ਗੁਰ ਪਿਆਰਿਓ, ਅੱਜ ਦਾ ਜੋ ਆਪਾਂ ਸ਼ਬਦ ਦਾ ਆਨੰਦ ਲੈ ਰਹੇ ਹਾਂ, ਜੋ ਸ਼ਬਦ ਗੁਰਬਾਣੀ ਦੀ ਤੁਕ ਦਾ ਆਨੰਦ ਲੈਣਾ ਹੈ, ਇਸੇ ਤਰ੍ਹਾਂ ਹੀ ਆਪਾਂ ਜਿਹੜਾ ਮੌਸਮ ਹੈ ਉਹ ਵੀ ਆਪਾਂ ਆਨੰਦ ਲੈ ਲਈਏ। ਜੋ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਲਗਾਤਾਰ ਹਰ ਜਗ੍ਹਾ ਬਰਸਾਤ ਚੱਲ ਰਹੀ ਹੈ। ਇਹ ਵੀ ਮੇਰੇ ਮਾਲਕ ਦੀ ਕਿਰਪਾ ਹੈ। ਤਾਂ ਹੁਣ ਵੀ ਬੜਾ ਆਨੰਦ ਆ ਰਿਹਾ। ਇਹ ਮਾਲਕ ਦਾ ਹੁਕਮ ਹੈ, ਭਾਣੇ ਦੇ ਵਿੱਚ ਹੈ। ਉਹ ਜੋ ਮੇਰਾ ਮਾਲਕ ਕਰਦਾ ਹੈ ਉਹ ਚੰਗਾ ਕਰਦਾ ਹੈ, ਵਧੀਆ ਕਰਦਾ ਹੈ। ਉਹ ਕਿਸੇ ਦਾ ਮਾੜਾ ਨਹੀਂ ਸੋਚਦਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਈਂਦਾ, ਤਿਸ ਦਾ ਬੁਰਾ ਕਿ ਹੋਈ। ਤਾਂ ਇਸੇ ਕਰਕੇ ਅੱਜ ਆਪਾਂ ਜੋ ਸ਼ਬਦ ਮੇਰੇ ਮਾਲਕ ਨੇ ਜੋ ਆਪਣੀ ਝੋਲੀ ਪਾਇਆ, ਜੋ ਆਪਾਂ ਉਹਦਾ ਵੀ ਆਨੰਦ ਲਈਏ ਥੋੜ੍ਹਾ ਜਿਹਾ। ਸਤਿਗੁਰ ਫਰਮਾਨ ਕਰ ਰਹੇ ਨੇ ਕਿ ਗੁਰਮੁਖ ਹੋਵੇ, ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ। ਹੁਣ ਆਹ ਵੀ ਭਾਣੇ ਦੇ ਵਿੱਚ ਹੀ ਹੈ, ਇਹ ਵੀ ਇਹਦੇ ਵਿੱਚ ਭਾਣੇ ਦੇ ਵਿੱਚ ਹੀ ਆ ਗੁਰੂ ਪਿਆਰੇ। ਇਸ ਬਰਸਾਤ ਦੇ ਅੰਦਰ ਕਿਸੇ ਦਾ ਰੁਜ਼ਗਾਰ ਰੁਕਿਆ, ਕਿਸੇ ਦਾ ਕੁਛ, ਪਰ ਉਹ ਭਾਣੇ ਦੇ ਅੰਦਰ ਕਿਉਂ ਆਪਾਂ ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ। ਹੁਣ ਸਤਿਗੁਰ ਫਰਮਾਨ ਕਰਦੇ ਨੇ ਕਿ ਗੁਰਮੁਖ ਹੋਵੇ ਸੋ ਭਾਣਾ ਮੰਨੇ, ਭਾਣਾ ਮੰਨੇ ਸਹਿਜੇ ਹਰ ਰਸ ਪੀਜੇ। ਤਾਂ ਜ਼ਰੂਰੀ ਆਪਾਂ ਨੂੰ ਹੁਣ ਸ਼ਬਦ ਗੁਰਬਾਣੀ ਆਪਾਂ ਨੂੰ ਆ ਬਾਹਰ ਦੀ ਗੱਲ ਨਹੀਂ ਕਰਦੀ। ਆ ਜੋ ਬਾਹਰ ਜੋ ਆਪਾਂ ਮੌਸਮ ਦੇਖ ਰਹੇ ਹਾਂ, ਜੋ ਬਰਸਾਤ ਆਨੰਦ ਲੈ ਰਹੇ ਹਾਂ, ਇਹ ਬਾਹਰ ਦੀ ਗੱਲ ਨਹੀਂ ਕਰਦੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਦੀ ਗੱਲ ਕਰਦਾ ਹੈ। ਇਹ ਪੰਕਤੀਆਂ ਨੇ ਗੁਰਪਿਆਰਿਓ ਅੰਦਰ ਦੀ ਗੱਲ ਕੀਤੀ ਹੈ। ਅੰਦਰ ਕੀ ਹੈ ਕਿ ਉਹ ਗੁਰਮੁਖ, ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਮਨੁੱਖ, ਉਹ ਭਾਣੇ ਦੇ ਅੰਦਰ ਕਿਸ ਤਰ੍ਹਾਂ ਰਹਿਣਾ ਉਹਨੂੰ। ਜੋ ਇੱਕ ਪੰਕਤੀ ਹੋਰ ਆਪਾਂ ਨਾਲ ਲੈ ਲਈਏ, ਜਿਸ ਕੀ ਬਸਤ ਸੋਈ ਲੈ ਜਾਏਗਾ, ਰੋਸ ਕਿਸੇ ਕਿਉਂ ਕੀਜੇ। ਹੁਣ ਗੁਰਬਾਣੀ ਨੇ ਇਹ ਬੰਦੇ ਦੀ ਅੰਦਰ ਦੀ ਮਨ ਦੀ ਗੱਲ ਕੀਤੀ ਹੈ, ਇਹ ਆਉਣ ਜਾਣ ਦੀ ਗੱਲ ਕੀਤੀ ਹੈ। ਸੰਸਾਰ ਤੇ ਆਵਾਗਮਨ ਜੋ ਆਪਣਾ ਲੱਗਿਆ ਹੈ ਚੁਰਾਸੀ ਲੱਖ ਦਾ, ਉਹਦੀ ਗੱਲ ਕੀਤੀ ਹੈ। ਉਹਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਨੇ ਤਾਂ ਉਹਦੇ ਉਹ ਉਹਦੇ ਵਿੱਚ ਰਹਿੰਦੇ ਹੋਏ, ਉਹਦਾ ਭਾਣਾ ਮੰਨਦੇ ਹੋਏ ਆਪਣੀ ਇਹ ਜ਼ਿੰਦਗੀ ਬਤੀਤ ਕਰ। ਤੇਰੇ ਤੇ ਸੁੱਖ ਆ ਗਿਆ, ਦੁੱਖ ਆ ਗਿਆ, ਤੂੰ ਗੁਰੂ ਦੀ ਰਜ਼ਾ ਦੇ ਵਿੱਚ ਰਹਿ, ਗੁਰੂ ਦੇ ਭਾਣੇ ਦੇ ਵਿੱਚ ਰਹਿ। ਉਹ ਸਾਨੂੰ ਗੁਰੂ ਸਾਹਿਬ ਪ੍ਰਮਾਣ ਕਰ ਰਹੇ ਨੇ। ਤੇ ਇਸੇ ਕਰਕੇ ਗੁਰੂ ਸਾਹਿਬ ਕਹਿ ਰਹੇ, ਨੰਗੇ ਆਵਨਾ ਨੰਗੇ ਜਾਣਾ, ਹਰ ਹੁਕਮ ਪਿਆ ਕਿਆ ਕੀਜੇ। ਇਹ ਆਪਾਂ ਮੇਨ ਮੇਨ ਜੋ ਤੁਕਾਂ ਲੈਤੀਆਂ ਨੇ, ਤਾਂ ਮੇਰਾ ਮਾਲਕ ਕਿਰਪਾ ਕਰੇ ਤੇ ਇਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਜੀ।